ਸੋ ਕਹੋ ਤਲ ਗੁਰ ਸੇਵੀਆ ਅਹਨਿਸ ਸਾਝ ਸੁਭਾਏ ਦਰਸਨਾ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਇ ਹੋਵ ਸਫਤਖ ਸੰਦੀ ਨੂਰੇ ਅਰਸਾ ਹੂੰ ਕੁਰਸਾ ਹੂੰ ਝਟੀਏ ਤੋਦੋ ਡਠੇ ਸੱਚੇ ਪਾਤਿਸਾ ਮਾਲ ਜਨਮ ਜਨਮ ਦੀ ਸਜਣ ਸੱਚਾ ਪਾਤਿਸਾ ਸਿਰ ਸਾਹਾਂ ਦਾ ਜਿਸ ਪਾਸ ਬਹਿਠਿਆ ਸੋਹੀ ਸਬਨਾ ਦਾ ਸਜਣ ਸੱਚਾ ਪਾਤੇ ਸਾਹੋ ਸਿਰ ਨਹਾਦਾ ਸੋ ਜਿਸ ਪਾਸ ਬਹਿਠਿਆ ਸੋਹੀ ਸਬਨਾ ਦਾ ਵੇਸਾਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਨੋ ਕੰ ਮਹੱਲਤੀ ਜੰ ਜਿਨ ਕਾ ਸਤ ਗੁਰ ਪੇਟ ਹਰ ਕੀਰਤ ਸਦਾ ਕਮਾਹੇ ਅਤਿੰਤ ਹਰ ਨਾਮ ਤਿਨ ਕਾ ਮਨ ਅਸਿਆ ਸਚ ਸਦ ਸਮਾ ਜਿਨ ਕਾ ਸਤ ਗੁਰ ਪੇਟਿਆ ਸੇਹ ਹਰ ਕੀਰਤ ਸਦਾ ਕਮਾਹੇ ਅਚਿੰਨ ਤਹਾਰ ਨਾਮ ਤਨ ਕੈ ਮਨ ਅਸਿਆ ਸਚ ਸਬਦ ਸਮਾਹੇ ਕੋਲਾ ਉਦਾਰ ਹੈ ਆਪਣਾ ਕ੍ਰਪਾ ਦੇ ਵੀ ਆਪੇ ਪਾ ਹੈ। ਪਾਰ ਬ੍ਰਹਮ ਤਨ ਕੋ ਸੰਤੁਸ਼ਟ ਪਾਇਆ ਜੋ ਗੁਰ ਚਰਨੀ ਜਨ ਪਾ ਜਨ ਨਾਨਕ ਹਰ ਕਾ ਦਾਸ ਹੈ ਕਰ ਕਿਰਪਾ ਹਰ ਲਾਜ ਰਖਾ ਹੈ ਮਹੱਲਾ ਤਜਾ ਉਮ ਮ ਅੰਦਰ ਖੜਕ ਹੈ ਖੜਕੇ ਖੜਕ ਵਿਹਾਰ ਮਾ ਆਵਾਜੈ ਜਿਨ ਕਾ ਪੂਰ ਬਲ ਖੇਆ ਤੇਨਾ ਸਤ ਗੁਰ ਮਿਲਿਆ ਪ੍ਰਭ ਆ ਨਾਨਕ ਗੁਰ ਪਰਸਾਦੀ ਉਬਾਰੇ ਹਉਮੈ ਸਬਦ ਜਲਾਇ ਪਾਉੜੇ ਹਰ ਨਾਮ ਹਮਾਰਾ ਪ੍ਰਭ ਅਬ ਗਾਤ ਗੋਚਰ ਅਬਨਾਸੀ ਪੁਰਖ ਵਿਦਾਤਾ ਹਰ ਨਾਮ ਹਮ ਸਰੇਵ ਹਰ ਨਾਮ ਹਮ ਪੂਜਯਹ ਹਰ ਨਾਮੇ ਹੀ ਮਨ ਰਤਾ ਹਰ ਨਾਮ ਜਿਵੜ ਕੋਈ ਆਵਰਨਾ ਸੁਜਾ ਹਰ ਨਾਮੋਂ ਅੰਤ ਛਡਾਤਾ ਹਾਰੇ ਨਾਮ ਦੀਆ ਗੁਰ ਪਰ ਉਪਕਾਰ ਧੰਨ ਧੰਨ ਗੁਰ ਕਾ ਪਿਤਾ ਮਾਤਾ ਹਉ ਸਤ ਗੁਰ ਆਪਣੇ ਕਾ ਸਦਾ ਨਮਸਕਾਰ ਜੇਤ ਮਿਲਿਆ ਹਾਰ ਨਾਮ ਮੈਂ ਜਾਂਤਾ ਹਰ ਨਾਮ ਦੀਆ ਗੋੜ ਪਰ ਉਪਕਾਰ ਤਨ ਤਨ ਗੁਰੂ ਕਾ ਪਿਤਾ ਮਾਤਾ ਹਉ ਸਤ ਗੁਰ ਆਪੋਲੇ ਕਾ ਸਦਾ ਨਮਸਕਾਰ ਜੇ ਤੂੰ ਮਿਲਿਆ ਹਾਰ ਨਾ ਮੈਂ ਜਾਂਤਾ ਲਾਹੇ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸਲੋਕ ਮਹਲਾ 3 ਜੇਨ ਕਾਉ ਸਤ ਗੁਰ ਭੇਟਿਆ ਸੇ ਹਰ ਕੀਰਤ ਸਦਾ ਕਮਾਹਿ ਅਜੰਤ ਹਰ ਨਾਮ ਤਿਨ ਕੈ ਮਨ ਵਸਿਆ ਸਚ ਸਬਦ ਸਮਾਹਿ ਰਾਗ ਵਡਹਾਂਸ ਦੀ ਪਾਉੜੀ 16ਵੀਂ ਸਲੋਕਾ ਨਾਲ